ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਨਵੇਂ ਵਲੌਗ 'ਚ। ਤੇ ਅੱਜ ਆਪਾਂ ਵਲੌਗ ਬਣਾਉਣ ਲੱਗੇ ਬਹੁਤ ਦਿਨ ਬਾਅਦ, ਹੋਰ ਹੀ ਚੱਕਰਾਂ 'ਚ ਤੁਰੇ ਫਿਰਦੇ ਆਪਾਂ, ਪਤਾ ਨਹੀਂ ਕਿਹੜਿਆਂ 'ਚ। ਤੇ ਚੱਲੇ ਆਂ ਆਪਾਂ ਅਨੰਦਪੁਰ ਸਾਹਿਬ ਨੂੰ ਹੁਣ ਕੱਲ੍ਹ ਪਰਸੋਂ ਤੱਕ, ਤੇ ਕਰਨੇ ਤਿਆਰੀ। ਟਰਾਲੀ ਆਪਾਂ ਲੈ ਆਏ ਯਾਰ, ਆਪਾਂ ਨੂੰ ਰੱਸੀ ਪਈ ਮਿਲ ਗਈ, ਬਹੁਤ ਮਿਹਨਤ ਬਚ ਗਈ। ਧੰਨਵਾਦ ਗਗਨ ਦਾ, ਜਿਹਨੇ ਰੱਸੀ ਪਾ ਕੇ ਖਿਲਾਰੀ ਵੀ ਲੈ ਜਿਓ। ਇਹਦੇ ਸ਼ੇਰ ਹੋਣੀ ਟਰਾਲੀ ਮਾਂਜਣ ਦੇ। ਦੋਸਤ ਹੋਣੀ ਵਧੀਆ। ਬਹੁਤ ਮਿਹਨਤ ਕਰਨੀ ਪੈਂਦੀ ਐ ਰੱਸੀ ਤੇ, ਪਰ ਇਸ ਵਾਰ ਆਪਣੀ ਬਚ ਗਈ ਐ।
ਇਕੱਲੇ ਨਹੀਂ ਮਾਂਜਦੇ, ਸਾਰੇ 50 ਦੀ ਟਰਾਲੀਆਂ ਸਾਫ਼ ਹੋ ਗਈਆਂ।
ਆ ਟਰੈਕਟਰ ਆਪਾਂ ਇਦਾਂ ਹੀ ਖੜਨਾ, ਕੁਛ ਵੀ ਆ ਚੇਂਜ ਨਹੀਂ ਕੀਤਾ। ਪਿਛਲੀ ਵਾਰ ਬੰਪਰ ਹੈਗਾ ਸੀ ਸ਼ਾਇਦ, ਇਸ ਵਾਰ ਬੰਪਰ ਨਹੀਂ ਹੈਗਾ। ਆਹ ਟਰੈਕਟਰ ਕਹਿੰਦੇ ਹੁਣ ਮੇਲਿਆਂ ਦਾ ਸ਼ਿੰਗਾਰ ਬਣਾਉਣਾ, ਕਿਉਂ ਸ਼ੇਰ ਓਏ? ਮੈਂ ਕਿਹਾ ਆਹ ਟਰੈਕਟਰ ਮੇਲਿਆਂ ਦਾ ਸ਼ਿੰਗਾਰ ਬਣਾਉਣਾ ਆਪਾਂ ਹੁਣ।
ਇਹ ਬਣਾਉਣਾ, ਇੱਕ ਦਿਨ ਵੇਖੀਂ, ਵੇਖਿਆ ਕਰਨਗੇ ਖਲੋ ਖਲੋ।
ਉੱਡਣਾ ਜਹਾਜ਼ ਬਣਾਉਣਾ ਇਹਨੂੰ, ਉੱਡਣਾ ਜਹਾਜ਼।
ਕਿਹੜਾ ਵੀਰ ਆ ਗਿਆ ਏ?
ਸ਼ੇਰੂ ਸ਼ੇਰੂ ਕਰਾ ਦੇਣੀ ਆਪਾਂ ਮਹਿੰਦਰ ਨਾਲ 575 ਨਾਲ। ਇਹ ਤੇ ਵੀ ਕਰਦੇ ਆ ਕੋਈ। ਹੋਰ ਭੱਜਣ ਲਾ ਦੇਣਾ ਆਪਾਂ, ਉੱਡਣ ਲਾ ਦੇਣਾ, ਉੱਡਣ। ਇਹਦੇ ਕਹਿੰਦੇ ਟੀਕਿਆਂ ਦੇ ਸਰਦਾਰ ਆ ਗਏ, ਕਹਿੰਦੇ ਕੌਣ ਆ ਗਿਆ? ਟੀਕਾ ਆ ਗਿਆ, ਪੈਟਰੋਲ ਲੈ ਕੇ। ਕੀ ਹਾਲ ਹੈ?
ਉਹ ਮੈਂ ਸ਼ਾਇਦ ਕੱਪੜੇ ਲੈ ਆਵਾਂ।
ਕਿੱਥੇ ਚੱਲੇ ਆ? ਬਹੁਤ ਫਿਰਨਾ ਈ ਤੈਨੂੰ, ਬਾਜਾ ਬਾਜਾ। ਇਹ ਕਿੱਥੇ ਚੱਲਿਆ ਸ਼ੇਰ?
ਸ਼ਹਿਰ ਚੱਲਿਆ, ਕੋਈ ਨਹੀਂ, ਮਗਰ ਅੱਜ ਯਾਰ ਮਾਰ ਕਰ ਦੇਣੀ ਆਪਾਂ।
ਅੱਜ ਜਾਊ ਸ਼ੂਕਦਾ ਹੀ ਸ਼ਹਿਰ ਨੂੰ ਮਗਰੇ ਸਪਲੈਂਡਰ। ਹੁਣ ਗੂਗਲ ਪੇ ਕਰਾਂ ਤੈਨੂੰ? ਕਰ ਦੇਣਾ। ਚੰਗੀ ਤਰ੍ਹਾਂ ਮਾਰੋ ਇਹ ਸਰਫ।
ਚੰਗੀ ਤਰ੍ਹਾਂ ਹੀ ਆ।
ਘੱਟਾ ਦਿਖਣਾ ਨਹੀਂ ਚਾਹੀਦਾ ਵਿੱਚ ਮਾਸਾ ਵੀ।
ਮੈਂ ਕਹਿੰਦਾ ਘੱਟਾ ਛੱਡ, ਐ ਲਿਸ਼ਕੂਗੀ, ਮੂੰਹ ਵੇਖ ਲਈਂ ਭਾਵੇਂ ਵਿੱਚ।
ਹਾਂ, ਮੂੰਹ ਨਾ ਵੱਧ ਲਿਸ਼ਕੇ। ਰੱਸੀ ਬੜੀ ਸੰਘਣੀ ਪਾਈ ਤੂੰ। ਟਰਾਲੀ ਤੇ ਦਿੱਤੀ ਆਪਾਂ ਚਮਕਾ ਤੇ ਹੁਣ ਇੱਥੇ ਤਰਪਾਲ ਦਾ ਕਰੀਏ ਪ੍ਰਬੰਧ ਤੇ ਪਾਈਏ, ਫਿਰ ਵੇਖਦੇ ਆਂ ਕਦੋਂ ਤੁਰਨਾ। ਪੂਰੇ ਜੋਸ਼ ਚ ਮਤਲਬ ਲੱਗਾ, ਖੁਸ਼ੀਆਂ ਆਉਣ ਡੀਆਂ, ਹੋਲੇ ਦੀਆਂ ਖੁਸ਼ੀਆਂ। ਪੂਰੇ ਸਾਲ ਬਾਅਦ ਆਇਆ ਦਿਨ ਅਨੰਦਪੁਰ ਸਾਹਿਬ ਜਾਣ ਵਾਲਾ ਫਿਰ। ਚਾਚਾ ਛੇਤੀ, ਲੰਗਰ ਉਡੀਕਣ ਦੇ ਆਪਾਂ ਨੂੰ। ਭੂਰੀ ਵਾਲੇ ਬਾਬਿਆਂ ਦਾ ਲੰਗਰ ਉਡੀਕਦਾ ਤੁਹਾਨੂੰ।
ਥੱਲੇ ਮਾਰਦਾ?
ਹਾਂ ਤੇ ਮਾਰ ਥੱਲੇ, ਕਿਹਨੇ ਮਾਰਨਾ? ਜੀਤੂ ਨੇ। ਲਓ ਵੀ ਬਾਬੇ, ਉਹ ਟਰਾਲੀ ਮਾਂਜਣ ਤੋਂ ਬਾਅਦ ਪਾਉਣ ਲੱਗੇ ਤਰਪਾਲ, ਚਿੱਟਾ ਜਿਹਾ ਲਫਾਫਾ ਉੱਤੇ ਪਾ ਤਾ ਆ। ਤੇ ਇਹ ਵੀ ਥੋੜਾ ਖਰਾਬ ਹੋਇਆ, ਚੱਲ ਕੋਈ ਨਹੀਂ, ਇਸ ਵਾਰ ਦਾ ਟਾਈਮ ਦੇ ਜਾਣਾ। ਇਹ ਥੋੜਾ ਹੋ ਵੀ ਛੋਟਾ ਗਿਆ, ਅੱਗੋਂ ਕੋਈ ਜੁਗਾੜ ਕਰਨਾ ਪੈਣਾ। ਖਾਲਸਾ ਕਾਲਜ ਜਾਣਾ ਵੀਰ?
ਜਾਣਾ ਸੀ ਤੇ ਜਾਣ ਨਹੀਂ ਦਿੱਤਾ ਤੇ ਜਾ ਕੇ ਛਾਪੀਏ।
ਕੀ ਰੱਖਿਆ ਕਾਲਜ 'ਚ ਵੀਰ? ਜਦੋਂ ਤੁਹਾਡਾ ਜਾਣ ਦਾ ਟਾਈਮ ਸੀ ਉਦੋਂ ਤੁਸੀਂ ਗਏ ਨਹੀਂ, ਕਾਲਜ ਜਾਣਾ।
ਐਡਮਿਸ਼ਨ ਲੈਣੀ, ਇੱਕ ਵਾਰੀ ਐਡਮਿਸ਼ਨ ਲੈਣੀ।
ਟਰਾਲੀ ਦਾ ਕਰਕੇ ਹਾਰ ਸ਼ਿੰਗਾਰ ਤੇ ਫਿਰ ਹਲੇ ਆਪਾਂ ਆਪਣਾ ਵੀ ਕਰਾਂਗੇ।
ਫਿਰ ਅਸੀਂ ਜਾਣਾ।
ਟਰੈਕਟਰ ਦਾ ਵੀ ਕੰਮ ਰਹਿੰਦਾ।
ਸ਼ਹਿਰ ਜਾਣਾ ਅੱਜ ਸ਼ਾਮ ਨੂੰ।
ਤੇ ਫਿਰ ਸ਼ਹਿਰ ਵੀ ਜਾਣਾ, ਹਲੇ ਸਮਾਨ ਥੋੜਾ ਲਿਆਉਣਾ ਪੈਣਾ। ਆਹ ਕੰਮ ਬਹੁਤ ਪੁੰਨ ਦਾ ਕੀਤਾ ਇਹਨਾਂ ਵੀਰਾਂ ਨੇ ਯਾਰ, ਇੱਕ ਰੱਸੀ ਪਾ ਤੀ, ਉੱਤੋਂ ਲਾਈਟਾਂ ਵਗੈਰਾ ਲੱਗੀਆਂ। ਹੁਣ ਆਪਾਂ ਬਸ ਪਲੱਗ ਲਾਉਣੇ ਚਾਰਜਿੰਗ ਵਾਸਤੇ ਤੇ ਗੱਦੇ ਰੱਖਣੇ ਤੇ ਤਰਪਾਲ ਪਾ ਕੇ ਆਪਾਂ ਰੈਡੀ। ਕੱਲ੍ਹ ਦਾ ਦਿਨ ਤੇ ਪਰਸੋਂ ਆਪਾਂ ਅਨੰਦਪੁਰ ਸਾਹਿਬ।
ہاں، چل جانا۔ ایہہ سالے آپ بنا کے لیائے جے۔
اوہ کتے دکان تے ملے نہیں، پنڈ گھروں لیاندی آ۔
کیا کرنی؟
میں ویسے لیاندی میں۔
آہ چاہیدی آ، آہ چاہیدی اے، ٹھیک۔ پھڑ لا ایہنوں، جوڑو ترپال نوں۔
کیہنوں جوڑنا، کی جوڑنا وا؟
ترپال جوڑنی، منہ جوڑ لا اپنا۔ آہ تھوڑی ایدھر کھچ، ہوا نال چل گئی اودھر نوں۔
ایدھروں کھچی۔
تھلے کر تھوڑی ایدھر۔ لو وی ਟਰਾਲੀ ਦੀ ਹੋ ਗਈ ਤਿਆਰੀ, ਤਰਪਾਲ ਪੈ ਗਈ ਅੱਗੇ ਤੇ ਬੈਲਟਾਂ ਮਾਰਨ ਵਾਲੀਆਂ ਆਪਾਂ ਮਾਰ ਦੇਣੀਆਂ। ਇੱਧਰੋਂ ਵਾਇਰਿੰਗ ਦਾ ਕੰਮ ਸ਼ੁਰੂ ਕਰਤਾ ਏ। ਦੋ ਮਕੈਨਿਕ ਲੱਗੇ ਹੋਏ ਵਾਇਰਿੰਗ ਕਰਨ। ਚਾਰਜਰ ਪਲੱਗ ਲਾਉਣ, ਲਾਈਟਾਂ ਲੱਗੀਆਂ ਇਹਦੇ 'ਚ ਪਹਿਲਾਂ ਈ।
ਆਪਣਾ ਵੀ ਲਾਦੇ ਕੁਝ ਨਹੀਂ ਕੀਤਾ ਸਵੇਰ ਦਾ।
ਮੂੰਹ ਕਿੱਦਾਂ ਦਾ ਬਣਾਇਆ ਏ? ਮੈਂ ਪੱਠੇ ਪਾ ਕੇ ਆਇਆ ਡੰਗਰਾਂ ਨੂੰ ਵੀਰ ਜੀ।
ਸਾਨੂੰ ਵੀ ਰੋਟੀ
ਅੱਜ ਦਾ ਮੈਂ ਮਲ ਮੰਤਰੀ। ਤੈਂ ਵੀ ਖਾਣੀ? ਛੱਡੋ ਖਹਿੜਾ, ਲੰਗਰ ਛਕਿਓ।
ਸਵੇਰੇ ਤੂੰ ਪੁੱਛੀ।
ਭੂਰੀ ਵਾਲੇ ਸੰਤਾਂ ਵਾਲੇ, ਭੂਰੀ ਵਾਲੇ ਸੰਤਾਂ ਦਾ।
ਮੈਂ ਸਵੇਰੇ ਤੂੰ ਪੁੱਛਿਆ, ਸਵੇਰੇ ਮੈਂ نا، اوہ پرسوں۔
ਜਾ ਰੋਟੀ ਲੈ ਕੇ ਪਾ ਇਹਨੂੰ, ਉਹ ਖਵਾ।
ਪਾ ਆਂਦਾ ਈ।
ਉਹ ਵੀਰ ਜੀ ਖਵਾਓ।
ਵੇਖ ਲੋ।
ਲੱਥਣ ਦੀ ਤੁਹਾਡੇ ਵਾਸਤੇ ਰੋਟੀ ਖਵਾਉਂਦੇ ਆ ਤੁਹਾਨੂੰ। ਆ ਛੇਤੀ ਕਰੋ, ਫਿਰ ਆਪਾਂ ਉਹ ਸ਼ਹਿਰ ਵੀ ਜਾਣਾ ਹਲੇ।
ਆਉਣ ਕਿ ਨਹੀਂ?
ਇਹ ਹਿੱਲਣੇ ਨਹੀਂ ਚਾਹੀਦੇ ਆ ਬੋਰਡ ਜੇ।
ਇਹ ਨਾ ਲੈ।
ਸਾਰਾ ਕੁਝ ਹਾਂ, ਕੱਸ ਕੇ ਲਾਏ ਆ ਚੰਗੀ ਤਰ੍ਹਾਂ।
ایہہ وی ایہنے اگلے ਬੋਰਡ ਲਾਉਣਾ ਹੋਵੇ, ایہہ ایداں کر لیو، ایداں کر کے ایداں کر لیو، پٹھا لگ گیا، ایداں کر لیو۔
بس ایداں۔
ایداں۔ ٹھیک اے جی۔
ٹھیک اے جی۔
آ جاؤ فیر۔
ہن اپنا رہ گیا بیلٹاں لاؤن والیاں تے گدے رکھن والے۔ گدے رکھاں گے آپاں جے جانا ہووے اک دن پہلاں، مطلب کل۔ کل شامیں گدے رکھاں۔ ہاں، پرسوں آپاں چلاں گے انندپور ਸਾਹਿਬ نوں چل جانا۔
شبد لا کے۔
9 تریک نوں آپاں چل پینا تے شام نوں چل جانا آپاں انندپور ਸਾਹਿਬ، فیر آپاں ہولے محلے تک اوتھے ای رہنا۔
بندے نا۔
ਟਰਾਲੀ ਦੀ ਹੋ ਗਈ اے تیاری، کم ہو گیا پورا اوکے، ਬੈਲਟਾਂ ਬੁਲਟਾਂ ਪਾ ਤੀਆਂ، پیٹی چینج کرتی آپاں، اوہ تھوڑی خراب ہوئی لیدر وغیرہ اوہدی۔ کی لیا؟
گریس لیا یار۔
ਗਰੀਸ لیاواں؟ ਗਰੀਸ لیا نہیں، ایہدا نمبو استاد نہیں آیا جی۔ ماڑا ٹائم لگا۔ کم کرتا اوکے پورا، ਬੈਲਟਾਂ ਬੁਲਟਾਂ لا کے آپاں۔ ہن آپاں سویرے رکھ کے ਗੱਦੇ پرسوں چلاں گے۔
تسیں اک
اج تہاڈے کسے نہیں جانے لگدے۔
او ماما تار اڑا۔
ترشیر کلا ای بکی جاندا۔
او ماما پدھری کدوں ہوندی آ؟
ਟਰਾਲੀ ਦਾ ਕੰਮ ਹੋ ਗਿਆ ਰੈਡੀ ਤੇ ਹੁਣ ਆਪਾਂ ਲੱਗੇ ਟਰੈਕਟਰ ਦੀ ਵਾਸ਼ਿੰਗ ਕਰਨ।
کیہنوں کہی جانا وا منہ جی؟
ਦਸਤਾਨਾ ਪਾ ਕੇ ਮੁੰਡਾ ਕਰਨ ਡਿਆ ਧੋਆ ਧੁਆਈ। ਇਹ ਟੀਕਾ ਸਰਦਾਰ ਆਇਆ ਜੀ। ਆਹ ਕਰੋ ਚੈੱਕ ਨਵੀਂ ਚੀਜ਼।
پانی آپے مارنی آ بھراوا۔
ਸਾਡੀ ਆਪਣੀ ਮਿਹਨਤ।
کر کری۔
ਹੈਂ?
پانی آپے مار لئی ویر۔
ਮਾਰ ਲੈਂਦੇ ਆ ਪਾਣੀ।
ਤੂੰ ਭਰਾ ਤਸੱਲੀ ਬੜੀ ਕਰਨਾ ਬਾਈ।
ਕਰੀਏ ਹੁਣ ਫਿਰ ਗੱਦੇ ਰੱਖਦੇ ਟਰਾਲੀ 'ਚ।
ਇਹ ਤੇ ਮਾਰਨੀ, ਡੀਜ਼ਲ ਮਾਰਨੀ।
ਡੀਜ਼ਲ ਕੱਲ੍ਹ ਮਾਰੀ ਦੀ ਹੈਗੀ।
ਮਾਰਨੀ ਹੈ ਡੀਜ਼ਲ?
ਡੀਜ਼ਲ ਪਰਸੋਂ ਮਾਰੀ ਦੀ ਹੈਗੀ।
ਚੱਲ ਠੀਕ ਹੈ।
ਡੀਜ਼ਲ ਹੀ ਮਾਰੀ ਜਾਣੀ ਇੱਥੇ।
ਆਇਓ, ਆਇਓ ਕਿ ਇਹ ਆਇਓ ਅਨੰਦਪੁਰ ਸਾਹਿਬ, ਮਿਲਦੇ ਆ ਸਾਰੇ ਵੀਰ ਭਰਾ।
9 ਨੂੰ ਸ਼ਾਮਾਂ ਨੂੰ।
ਕੱਲ੍ਹ, ਕੱਲ੍ਹ ਕੇ?
ਕੱਲ੍ਹ ਹੀ 9 ਆ।
ਉਹ ਭਰਾਵਾ, ਉਹ ਨਾ ਦੂਜਾ ਨਹੀਂ ਗੋਰਾ, ਇਹਦਾ ਬੜਾ ਇਰਾਦਾ ਸੀ।
ਹਾਂ।
ਵੀ ਜਾਊਂਗਾ ਮੈਂ। ਇਹ 3000 ਵਿੱਚੋਂ ਬਾਈ ਦਾ ਮੈਂ ਟਿਕਟ ਕਰਾ ਤੀ।
ਬੜਾ ਕੁੱਤਾ ਏ। ਟਿਕਟ 'ਚ 3000 ਬਚਾ ਕੇ ਗੋਰੇ ਟਿਕਟ ਕਰਾ ਦੇ। ਗੋਰੇ ਦਾ ਵਿਊ ਲੈ ਲੈਂਦੇ ਰਿਵਿਊ।
ਗੋਰੇ, ਕੀ ਗੱਲ, ਜਾਣਾ ਅਨੰਦਪੁਰ?
ਗੋਰੇ, ਅਨੰਦਪੁਰ ਨਹੀਂ ਜਾਣਾ? ਹਾਂਜੀ। ਅਨੰਦਪੁਰ ਨਹੀਂ ਜਾਣਾ, ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ?
ਪਰ ਮਹਾਰਾਜ ਲੈ ਜਾਊਗਾ ਤੇ ਚੱਲ ਜਾਂਗੇ।
ਮਹਾਰਾਜ ਨੇ ਤੈਨੂੰ
ਹੈਗੇ ਆ ਕਿੰਨੇ, 14 ਕੁ ਘੰਟੇ ਹੈਗੇ ਆ, ਜੇ ਕੈਂਸਲ ਕਰਾ ਸਕਦੇ ਜੇ ਤੇ ਕਰਾ।
ਜਿੰਨਾ ਤੂੰ ਮਾਲ ਮੱਤਾ ਛਕਿਆ ਰਾ, ਮਹਾਰਾਜ ਨੇ ਤੈਨੂੰ ਉੱਤੇ ਲੈ ਜਾਣਾ ਈ।
ਨਹੀਂ, ਮੇਰੀ ਗੱਲ ਸੁਣ।
ਕੱਲ੍ਹ ਮੈਂ ਪੁੱਛਿਆ ਤੈਨੂੰ, ਮੈਂ ਡਿਲੇ ਕਰਾਈ ਟਿਕਟ ਕਾ।
ਉਹਨੂੰ ਲਾਵਾਂ ਫੋਨ ਨਵੇਂ ਇੰਸਟੀਚਿਊਟ?
ਲਾ, ਲਾ, ਕੀ ਤਾਂ ਹੋਈ ਲਾ, ਚੱਲ ਲਾ।
ਇਹ ਟੈਂਕੀ ਇੱਧਰ ਹੀ ਰੱਖਾਂਗੇ ਨਾ ਫਿਰ।
ਲਾ ਲਾ, 3000 ਜਿਹੜਾ ਹੋਰ ਲੱਗ ਜੇ।
ਕੋਈ ਗੱਲ ਨਹੀਂ, ਆ ਹੀ ਗਏ ਹੁਣ, ਉਹ ਦੇ ਦਾਂਗੇ।
ਓ ਲਾ ਫੋਨ ਲਾ ਛੇਤੀ।
ਹੱਥ ਜਿਹੜੇ ਜਾ ਭਰਾ।
ਨਹੀਂ, ਪੁੱਛ ਲਾ, ਕੀ ਪਤਾ ਹੋ ਜੇ।
ਮੈਂ ਵੀ ਅਨੰਦਪੁਰ ਜਾਣਾ।
ਉਹ ਵੀ ਨਾਂ ਲਿਖਾਉਣ ਡੇ ਤੇਰਾ।
ਆ ਸੂਰਮੇ। ਕਰਿਓ ਅੰਗੂਠਾ। ਤਾਜ਼ਾ ਤਾਜ਼ਾ ਮੋਟਰਸਾਈਕਲ ਭੰਨ ਗਏ।
2 ਹਫ਼ਤਿਆਂ 'ਚ ਦੂਜਾ ਮੋਟਰਸਾਈਕਲ।
ਇਹੋ ਹੀ
ਇਹ ਉਤਲੇ ਲੈਵਲ ਦੀ ਗੱਲਬਾਤ ਹੈ। ਲਾ ਕੇ ਵੇਖ ਲਾ, ਹੋਰ ਕੀ ਲੱਗ ਫਿਰ ਹੋਰ ਕੀ। ਆ ਸਾਰੇ ਇੱਥੇ ਮਾਰਦੀਆਂ ਹਿੱਸੇ ਹੁੱਸੇ ਦੇ ਸਾਰੇ।
ਮੈਂ ਕਹਿੰਦਾ ਟੈਨਸ਼ਨ ਨਾ ਲੈ, ਐ ਲਿਸ਼ਕੂਗਾ ਵੀ।
ਤੁਹਾਡੇ ਪੈਸੇ ਨਹੀਂ ਹੈਗੇ ਜ਼ਿਆਦਾ ਖਾਤੇ ਵਿੱਚ?
ਨਹੀਂ ਹੈਗਾ, ਹੈਗਾ। ਉਹਨੂੰ WhatsApp ਤੇ ਲਾਉਣਾ ਸਾਲੇ ਨੂੰ।
ਚੱਲ ਗੋਰਿਆ, ਮਹਿੰਦਰਾ ਵੀ ਸਾਫ਼ ਕਰਨਾ ਈ। ਯਾਦ ਰੱਖੀਂ, ਇੱਕ ਦਿਨ ਮਹਿੰਦਰਾ ਇੰਨੀ ਸਪੀਡ ਨਾਲ ਜਾਊਗਾ ਨਾ।
ਲੱਖਾਂ ਹੀ ਲਾਉਣਾ।
ਮੇਲਿਆਂ ਦੀ ਸ਼ਾਨ ਬਣਨਾ, ਮੇਲਿਆਂ ਦੀ। ਦਰਸ਼ਨੀ, ਦਰਸ਼ਨੀ ਟਰੈਕਟਰ ਹੋਊਗਾ ਇਹ।
ਕਿੱਦਾਂ ਕਰਕੇ ਨਾ?
ਆਪ ਕਰੀਂ ਗੱਲ ਭਲਾ, ਸਿਆਣੇ ਬੰਦੇ।
ਨਹੀਂ, ਤੂੰ ਕਰ।
ਇਹ ਤੂੰ ਤੇ ਗੂੰਗਾ ਲਿਆ।
ਲਿਆ, ਮੈਂ ਕਰਦਾ।
ਹਾਂ, ਤੂੰ ਹੀ ਕਰ।
ਇੱਧਰ ਲਿਆ। ਲਿਆ, ਇੱਧਰ।
ਏਅਰਪੋਰਟ ਲਿਖਿਆ।
ਨਹੀਂ, ਮੈਂ ਕਰਦਾ।
ਚੁੱਕੂ ਤੇ ਤਾਂ ਹੀ, ਤੂੰ ਕੀ
ਚੁੱਕ ਲੈਣਾ। ਹੈਲੋ। ਹੈਲੋ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਕੁਵੈਤ ਵਾਲਾ ਬੋਲਦਾ ਜੀ। ਜੀ, ਬੋਲੋ ਜੀ। ਉਹ ਟਿਕਟ ਡਿਲੇ ਹੋ ਸਕਦੀ ਹੈ ਜਿਹੜੀ ਕੱਲ੍ਹ ਦੀ ਹੈ? ਪੈਸੇ ਲੱਗਣਗੇ, ਕਰਾ ਦਾਂਗੇ। ਕਿੰਨੇ ਕੁ ਲੱਗਣਗੇ?
ਕਦੋਂ ਦੀ ਕਰਾਉਣੀ, ਦੱਸੋ?
ਇਹ ਗਾਂਹ ਕਰਾਉਣੀ, ਲਾ ਲਓ ਹੋਲੇ ਮਹੱਲੇ ਤੋਂ ਬਾਅਦ 16-17 ਦੀ ਹੋ ਜੇ।
17-18 ਦੀ ਹੋਏ, 20।
ਕੋਈ ਨਹੀਂ, ਮੈਂ ਦੁਕਾਨ ਤੇ ਪਹੁੰਚ ਕੇ ਤੁਹਾਨੂੰ ਫੋਨ ਕਰਦਾ।
ਛੇਤੀ ਕਰਿਓ ਫਿਰ, ਮੈਂ ਇੱਕ ਵੈਸੇ ਕੰਮ ਔਖਾ ਈ, ਟਰਾਲੀ ਤਿਆਰ ਹੋਣ ਡਈ। ਕੱਟ ਤੂੰ।
ਹਾਂ, ਇਹ ਬਣੀ ਜਾਣੀ ਗੱਲ।
ਬਣ ਨਹੀਂ ਜਾਣੀ, ਇਹ ਮਜ਼ਾਕ ਕੀਤਾ, ਉਹਨਾਂ ਹੁਣ ਹੀ ਜਾਏਗਾ।
ਖੁਸ਼ੀਆਂ, ਖੁਸ਼ੀਆਂ।
ਬਾਬਾ ਲੰਗਰ ਛਕਾ ਮੈਨੂੰ ਆਪਣੇ।
ਭੂਰੀ ਵਾਲੇ ਸੰਤਾਂ ਦੇ ਲੰਗਰ ਛਕਾਉਣੇ ਆ ਮੈਂ।
ਉਹ ਉੱਥੇ ਮੋੜ ਤੇ ਖਲੋਣਾ ਜਿੱਥੇ ਗੋਭੀ ਵਾਲੇ ਪਕੌੜੇ ਨਿਕਲਦੇ ਤੇ।
ਹਾਂ।
ਉਹ ਬੜੇ ਮਿਸ ਕਰਦਾ ਮੈਂ।
ਕਿਹੜੇ ਮੋੜ ਤੇ?
ਉਹ ਗਾਂਹ ਜਾ
ਲਓ ਵੀ ਲੰਗਰ ਦਾ ਮੂਰਤ ਅਸੀਂ ਘਰੋਂ ਹੀ ਕਰਨ ਲੱਗੇ ਆਂ। ਇਹ ਨਾ ਹੋਵੇ ਰਾਹ 'ਚ ਮੁੜ ਕੇ ਸਾਨੂੰ ਕੁਝ ਮਿਲੇ ਨਾ। ਕਹਿੰਦੇ ਨੇ ਘਰੋਂ ਰੱਜ ਕੇ ਜਾਓ ਤੇ ਬਾਹਰੋਂ ਰੱਜ ਕੇ ਮਿਲਦੇ, ਪਤਾ ਨਹੀਂ ਕਿੱਦਾਂ ਕੁਛ ਏਦਾਂ।
ਇਹ ਸਪੈਸ਼ਲ ਮੇਰੇ ਲਈ ਬਣਾਏ ਗਏ ਆ।
ਮੇਲੇ ਤੇ ਜਾਣ ਦੀ ਖੁਸ਼ੀ ਦੇ ਪਕੌੜੇ ਕੱਢਦੇ ਪਹਿਲਾਂ ਹੀ। ਹਾਂ ਚਾਚੂ।
ਪੈਸੇ ਮੇਰੇ ਕੱਪੜੇ ਦੂਸਰੇ।
ਹਾਂ।
ਆ ਮੈਨੂੰ ਕਿਹਾ ਕਹਿੰਦਾ।
ਤੇ ਹੁਣ ਆਪਾਂ ਛਕ ਲਈਏ ਪਹਿਲਾਂ ਪਕੌੜੇ। ਆਜੋ, ਇਹ ਨਾ ਖਾਏ ਨਹੀਂ, ਹਲਕਾ ਆਇਆ ਈ ਇਹ। ਇਹ ਤੇ ਅੱਗੇ ਖਾਂਦਾ ਰਹਿੰਦਾ, ਇਹਨੇ ਕਿਹਨੂੰ ਕੀ ਫਰਕ ਪੈਣਾ ਛਿੱਤਰਾਂ ਨਾਲ। ਟਰੈਕਟਰ ਚਮਕਾਉਣ ਤੋਂ ਬਾਅਦ ਹੁਣ ਆਪਣਾ ਧਿਆਨ ਹੋ ਗਿਆ ਗੱਡੀ ਵੱਲ, ਤੇ ਗੱਡੀ ਆਪਾਂ ਲਾ ਜਾਣੀ ਕਵਰ ਕਰਕੇ, ਇਸ ਕਰਕੇ ਆਪਾਂ ਨੂੰ ਐਂ ਲਿਸ਼ਕਾ ਕੇ ਮਾਂਜ ਕੇ ਪੂਰਾ ਫਿਰ ਜਾਵਾਂਗੇ। ਤੇ ਮੁੰਡਾ ਪੂਰੀਆਂ ਰੀਝਾਂ ਨਾਲ ਐਂਡ ਕਰਾਉਂਦਾ ਹੈ। ਨਿੱਕੀ ਨਿੱਕੀ ਗੱਲ ਦਾ ਖਿਆਲ ਰੱਖਦੇ ਦਾ ਜੀਤੂ ਦਾ ਪੋਤਰਾ। ਕਹਿੰਦਾ ਰੀਲਾਂ ਬਣਾਉਣ ਆਇਆ ਸਪੈਸ਼ਲ। ਗੱਡ ਖਾਨਾ ਆਪਣਾ ਹੀ ਆ ਭਾ।
ਵੇਖ ਇੱਧਰ ਸਿਰਾ ਚੈੱਕ ਕਰਾ ਤੂੰ।
ਕੀ ਕੁਛ ਹੈਗਾ ਜੀ?
ਸਵੇਰ ਦਾ ਛਕਣ ਡੇ ਬਾਬਾ।
ਅੰਨ੍ਹਾ ਹੋਇਆ ਫਿਰਦਾ।
ਚੱਲ ਫਿਰ।
ਅੰਨ੍ਹੇ ਹੋ ਜਾਂਦੇ ਆ।
ਅੰਨ੍ਹੇ ਹੋ ਜਾਂਦੇ ਆ।
ਗੱਡੀ ਉਹ ਵੀਰ ਜੀ ਪੈਪ ਚੱਲਣ ਦੀ ਆ ਤੇ।
ਆਹ ਬਹੁਤ ਸੋਹਣੀ ਬਣੀ ਚੀਜ਼ ਓਏ, ਆਹ ਪਾਉਣੀ ਆ। ਪਾ ਲਓ, ਪਾ ਲਓ। ਸ਼ਾਇਰੀ ਨੋਟ ਕਰ।
ਛੱਡ ਦੇ। ਟਾਇਰ ਧੋ ਲਈਏ ਪਹਿਲਾਂ।
ਆਹੋ, ਵਿੱਚ ਮੈਂ ਪਾਣੀ ਥੋੜਾ ਵਧਾਉਂਦਾ ਹੀ, ਉਹਦੇ ਵਿੱਚ ਕੱਢ ਮਿੱਟੀ ਜੀ ਸਾਰੀ।
ਸ਼ਾਇਰੀ ਨੋਟ ਕਰ ਘੈਂਟ ਜੀ।
ਕਰਦੇ ਕਰਦੇ। ਲਓ ਵੀ, ਟਰਾਲੀ ਦਾ ਕੰਮ ਹੋ ਗਿਆ, ਓਕੇ, ਲਾਈਟਾਂ ਜਗ ਗਈਆਂ ਤੇ ਗੱਦੇ ਲਾ ਦੇ ਲੱਗੇ ਤੇ ਇੱਥੇ ਵਿਛਾ ਕੇ ਆਪਾਂ ਗਲੀਚੇ ਤੇ ਹੋਣਾ ਵਿਹਲੇ। ਤੇ ਬਸ ਹੁਣ ਨਾਲੇ ਆਪਾਂ ਵਲੌਗ ਕਰਦੇ ਇੱਥੇ ਖਤਮ। ਅਗਲੇ ਵਲੌਗ 'ਚ ਤੁਹਾਨੂੰ ਦਿਖਾਵਾਂਗੇ ਆਨੰਦਪੁਰ ਸਾਹਿਬ ਦੇ ਰੌਣਕ ਮੇਲੇ ਦਾ, ਰਸਤੇ ਤੇ ਰੌਣਕ ਮੇਲੇ ਦੇ। ਇੱਧਰ ਚਾਦਰਾਂ ਦੀਆਂ ਮਾਰ ਲਈਆਂ ਬੁੱਕਲਾਂ। ਤੇ ਹੁਣ ਹੋ ਗਿਆ ਆਪਣਾ ਰੈਸਟ ਦਾ ਟਾਈਮ। Okay, bye, Tata.